Kirtan ਸਿੱਖੋ ਜ਼ਰੂਰ। Kirtan ਆਪਾਂ ਕੋਈ ਜ਼ਰੂਰੀ ਨਹੀਂ ਭਈ ਕੋਈ ਕੀਰਤਨੀਏ ਬਣਨਾ।
ਜੀ, ਇਹਨਾਂ ਮੁਲਕਾਂ ਦੇ ਵਿੱਚ ਅਸੀਂ ਦੇਖਦੇ ਹਾਂ ਹਨਾ ਵੀ ਦਾੜਾ ਰੱਖਣਾ, ਦਾੜਾ ਪ੍ਰਕਾਸ਼ ਕਰਨਾ ਜਾਂ ਦਸਤਾਰ ਸਜਾਉਣੀ ਹਨਾ, ਇਹ ਚੈਲੰਜ ਹੁੰਦਾ।
ਜੀ ਹਾਂਜੀ, ਹਾਂ ਜੀ ਜੀ।
ਪਰ ਕੀ ਤੁਹਾਡੇ ਲਈ ਵੀ ਇਹ ਚੈਲੰਜ ਸੀ?
ਮੈਨੂੰ ਪਤਾ ਚੱਲਿਆ ਕਿ ਮੈਂ ਡੇਢ ਸਾਲ ਦੀ ਉਮਰ 'ਚ ਜਿਹੜੀ ਇਹ ਬਲਾਈਂਡ ਹੋਇਆ।
ਧਰਮ ਦੇ ਖੇਤਰ ਦੇ ਵਿੱਚ ਵੀ ਬਹੁਤ ਜ਼ਿਆਦਾ ਦੌੜ ਹੈ।
Kirtan ਆਪਣੇ ਰੂਹ ਦੀ ਖੁਰਾਕ ਵੀ ਹੈ।
ਜੀ।
ਬਈ ਜਿਹੜਾ Darbar Sahib ਦੀ ਜਿੰਨੀਆਂ ਵੀ ਹਾਜ਼ਰੀਆਂ, ਜਿਹੜੀ ਮਰਜ਼ੀ ਹਾਜ਼ਰੀ 'ਚ ਆ ਜਾਈਏ, ਉੱਥੇ ਇੱਕ ਵੱਖਰਾ ਹੀ ਆਨੰਦ ਹੈ।
ਜੀ, ਬਿਲਕੁਲ। ਅੱਜ ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ। Gurbani ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਫਰਮਾਨ ਹੈ, ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸੋ ਜੇਕਰ ਅਸੀਂ ਪਰਮਾਤਮਾ ਦੀ ਉਸਤਤ ਕਰਨੀ ਹੈ, ਉਸ ਦੀ ਵਡਿਆਈ ਗਾਉਣੀ ਹੈ, ਤਾਂ ਉਸ ਦੇ ਲਈ ਸਾਨੂੰ Kirtan ਦੇ ਲਈ ਧਿਆਨ ਲਗਾਉਣਾ ਪੈਣਾ। ਸੋ Kirtan ਦਾ ਇਹ ਮਹਾਤਮ, Kirtan ਦੀ ਇਹ ਮਹਾਨਤਾ ਸਾਨੂੰ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ, ਅਕਾਲ ਪੁਰਖ ਦੇ ਨਾਲ ਜੋੜਦੀ ਹੈ। ਪਰ ਇਹ Kirtan ਦੀ ਮਿਹਰ ਜਿਹੜੀ ਹੈ ਕੁਛ ਗੁਰਮੁਖਾਂ ਦੇ ਉੱਤੇ ਹੁੰਦੀ ਹੈ, ਜਿਹੜੇ ਆਪਣੀ ਮਨਮੋਹਕ ਆਵਾਜ਼ ਦੇ ਨਾਲ, ਆਪਣੇ ਰਸ ਭਿੰਨੇ ਅੰਦਾਜ਼ ਦੇ ਨਾਲ ਆਮ ਲੋਕਾਂ ਨੂੰ ਵੀ Kirtan ਦੇ ਨਾਲ ਜੋੜਨਾ ਕਰਦੇ ਹੈ ਔਰ ਉਹਨਾਂ ਅੰਦਰ ਉਹ ਦੈਵੀ, ਉਹ ਰਸਮਈ ਜਿਹੜਾ ਰਸ ਹੈ ਭਰਦੇ ਹੈ। ਸੋ ਅੱਜ ਸਾਡੇ ਪੋਡਕਾਸਟ ਦੇ ਵਿੱਚ Kirtan ਦੇ ਨਾਲ ਜੁੜੀ ਇੱਕ ਮਹਾਨ ਹਸਤੀ, ਇੱਕ ਮਹਾਨ ਸ਼ਖਸੀਅਤ, ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਬਹੁਤ ਮਿਹਰ ਹੈ, ਪੰਥ ਪ੍ਰਸਿੱਧ ਕੀਰਤਨੀਏ Hazoori Ragi Bhai Lakhwinder Singh ji ਸਾਡੇ ਪੋਡਕਾਸਟ ਦੇ ਰਾਹੀਂ ਤੁਹਾਡੇ ਨਾਲ ਸਾਂਝ ਬਣਾ ਰਹੇ ਆ। ਉਹਨਾਂ ਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਅਸੀਂ ਤੁਹਾਡੇ ਨਾਲ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਈ ਸਾਹਿਬ ਦਾ। ਭਾਈ ਸਾਹਿਬ Bhai Lakhwinder Singh ji, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸੋ ਭਾਈ ਸਾਹਿਬ, ਅੱਜ ਅਸੀਂ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਤੁਸੀਂ ਅੱਜ ਸਾਡੇ ਨਾਲ, ਸਾਡੇ ਸੁਣਨ ਵਾਲਿਆਂ, ਸਾਡੇ ਦੇਖਣ ਵਾਲਿਆਂ ਦੇ ਨਾਲ ਜੁੜੋਗੇ।
ਜੀ।
ਸੋ ਇਸ ਦਾ ਇਸ ਦੇ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ
ਤੁਸੀਂ ਅੱਜ ਇਸ ਚੈਨਲ ਦੇ ਰਾਹੀਂ, ਜੋ ਇਸ ਮਾਧਿਅਮ ਰਾਹੀਂ ਸੰਗਤਾਂ ਦੇ ਰੂਬਰੂ ਕਰ ਰਹੇ ਹੋ ਜੀ, ਬਹੁਤ ਬਹੁਤ ਧੰਨਵਾਦ।
ਜੀ। ਭਾਈ ਸਾਹਿਬ, ਜਦੋਂ ਤੋਂ ਅਸੀਂ ਤੁਹਾਨੂੰ ਸੁਣਨਾ ਸ਼ੁਰੂ ਕੀਤਾ, ਜਦੋਂ ਤੋਂ ਅਸੀਂ Gurbani ਸਰਵਣ ਕਰਦੇ ਆ ਰਹੇ ਹਾਂ, ਜਦੋਂ ਤੋਂ ਉਦੋਂ ਤੋਂ ਤੁਹਾਡੀ ਰਸ ਭਿੰਨੀ ਆਵਾਜ਼ ਜਿਹੜੀ ਹੈ ਉਹ ਹਮੇਸ਼ਾ ਹੀ ਆਪਣੇ ਵੱਲ ਖਿੱਚਦੀ ਹੈ, ਸਾਨੂੰ ਵੀ ਖਿੱਚਦੀ ਰਹੀ। ਸਾਡੇ ਪਰਿਵਾਰ ਦੇ ਵਿੱਚ ਸਾਡੇ ਪਰਿਵਾਰ ਦੇ ਜਿਹੜੇ ਮੈਂਬਰ ਸੀ ਹਨਾ, ਉਹ ਵੀ ਤੁਹਾਡੇ ਪਿਆਰ ਦੇ ਵਿੱਚ ਤੁਹਾਡੇ Kirtan ਦੇ ਨਾਲ ਜੁੜੇ ਰਹੇ ਤੇ ਅਸੀਂ ਹਮੇਸ਼ਾ ਇਹ ਚਾਹੁੰਦੇ ਸੀਗੇ ਕਿ ਅਸੀਂ ਤੁਹਾਡੇ ਬਾਰੇ ਵੀ ਜਾਣ ਸਕੀਏ।
ਜੀ।
ਸੋ ਜਦੋਂ ਅਸੀਂ ਤੁਹਾਡੇ ਪਿਛੋਕੜ ਦੇ ਵਿੱਚ ਜਾਂਦੇ ਹਾਂ ਤਾਂ ਅਸੀਂ ਇਹ ਜ਼ਰੂਰ ਜਾਣਦੇ ਹਾਂ ਕਿ ਤੁਹਾਡਾ ਜਿਹੜਾ ਪਿਛੋਕੜ ਆ ਉਹ ਰਾਜਸਥਾਨ ਦੇ ਨਾਲ ਜੁੜਦਾ ਹੈ, ਤੁਹਾਡਾ ਜਨਮ ਰਾਜਸਥਾਨ ਦਾ ਹੈ, ਹਨਾ?
ਜੀ ਜੀ ਜੀ
ਥੋੜ੍ਹਾ ਜਿਹਾ ਆਪਣੇ ਬਚਪਨ ਦੇ ਬਾਰੇ ਦੱਸੋ, ਤੁਹਾਡਾ ਬਚਪਨ ਕਿਹੋ ਜਿਹਾ ਸੀ ਔਰ Kirtan ਦੇ ਨਾਲ ਜਿਹੜੀ ਚੇਟਕ ਹੈ ਉਹ ਤੁਹਾਡੀ ਕਿਵੇਂ ਲੱਗੀ?
ਹਾਂਜੀ ਭੈਣ ਜੀ, ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੇਰਾ ਜਿਹੜਾ ਪਿਛੋਕੜ ਰਾਜਸਥਾਨ 'ਚ ਹੀ ਹੈ ਜੀ, ਅਤੇ ਉੱਥੇ ਜ਼ਿਲ੍ਹਾ ਗੰਗਾ ਨਗਰ ਦੇ ਨਾਲ ਤਹਿਸੀਲ ਕਰਨਪੁਰ ਦੇ ਨਾਲ ਆਪਣਾ ਪਿੰਡ ਹੈ, ਸਧਾਰਨ ਪਿੰਡ ਹੈ ਚੌਦਾਂ ਸਮਾਜੀ ਵਾਲਾ, ਜਿੱਥੇ ਦਾ ਮੇਰਾ ਜਨਮ ਹੈ ਜੀ।
ਜੀ। ਜੀ।
ਅਤੇ ਬਚਪਨ ਜਿਹੜਾ ਉਹ ਇੱਕ ਆਮ ਨਾਲੋਂ ਵੱਖਰੀ ਤਰ੍ਹਾਂ ਦਾ, ਕਿਉਂਕਿ ਮੈਂ ਤਕਰੀਬਨ ਡੇਢ ਕੁ ਸਾਲ ਦੀ ਮੇਰੀ ਉਮਰ ਸੀ ਜਦੋਂ ਟਾਈਫਾਈਡ ਹੋਇਆ, ਜਾਂ ਉਹ ਜਿਹਨੂੰ ਚਿਕਨ ਪੌਕਸ ਕਹਿੰਦੇ ਨੇ, ਛੋਟੀ ਮਾਤਾ ਵੀ ਆਮ ਤੌਰ 'ਤੇ ਆਪਾਂ ਕਹਿ ਦਿੰਦੇ, ਉਹਦੇ ਨਿਕਲਣ ਕਰਕੇ ਅੱਖਾਂ ਦੀ ਜਿਹੜੀ ਲਾਈਟ ਹੈ ਉਹ ਚਲੀ ਗਈ।
ਜੀ। ਜੀ। ਜੀ।
ਅਤੇ ਕਿਉਂਕਿ ਉਹ ਡੇਢ ਕੁ ਸਾਲ ਦੀ ਉਮਰ ਦਾ ਬੱਚਾ ਕਿੰਨਾ ਕੁ ਹੁੰਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਜੀ।
ਅਤੇ ਕਿਉਂਕਿ ਮੇਰੇ ਹਿਸਾਬ ਨਾਲ ਤਾਂ ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਹੀ ਮਹਿਸੂਸ ਕੀਤਾ ਅਤੇ ਸ਼ੁਰੂ ਤੋਂ ਹੀ, ਕਿਉਂਕਿ ਮੇਰੇ ਹਿਸਾਬ ਨਾਲ, ਕਿਉਂਕਿ ਘਰ ਦੇ ਦੱਸਣ, ਉਹਨਾਂ ਦੇ ਦੱਸਣ ਦੇ ਕਰਕੇ ਮੈਨੂੰ ਪਤਾ ਚੱਲਿਆ ਕਿ ਮੈਂ ਡੇਢ ਸਾਲ ਦੀ ਉਮਰ 'ਚ ਜਿਹੜੀ ਇਹ ਬਲਾਈਂਡ ਹੋਇਆ, ਪਰ ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਹੀ ਦੇਖਿਆ।
ਜੀ। ਹੂੰ। ਜੀ। ਹੂੰ।
ਇਸ ਕਰਕੇ ਸਮਝ ਲਓ ਕਿ ਬਚਪਨ ਹੀ ਜਮਾਂਦਰੂ ਤੌਰ 'ਤੇ ਹੀ ਇਸ ਤਰ੍ਹਾਂ ਮੇਰਾ ਜਿਹੜਾ ਸ਼ੁਰੂਆਤ ਹੋਈ।
ਜੀ।
ਕਿ ਮੇਰੇ ਨਾਲ ਜਿਹੜੇ ਬੱਚੇ ਖੇਲਦੇ ਸੀ ਨਾ ਜੀ, ਖੇਲਣ ਵਾਸਤੇ ਆਮ ਆਸ ਪੜੋਸ ਦੇ ਬੱਚੇ ਨਾਲ ਬੰਦਾ ਖੇਲਦਾ ਹੈ ਨਾ, ਅਤੇ ਆ ਜਾਇਆ ਕਰਦੇ ਸਨ, ਘਰ ਆ ਜਾਣਾ ਉਹਨਾਂ ਨੇ।
ਜੀ। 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 ਜੀ।
ਮੈਂ ਨਹੀਂ ਸੀ ਬਾਹਰ ਜਾ ਸਕਦਾ ਨਾ, ਅਤੇ ਮੈਨੂੰ ਲੈ ਵੀ ਜਾਣਾ, ਐਸੇ ਹੀ ਕੋਈ ਕੁਦਰਤੀ ਤੌਰ 'ਤੇ ਹੁੰਦੀ ਹੈ ਇਹ।
ਜੀ। ਜੀ।
ਅਤੇ ਅੱਜ ਮੈਂ ਸੋਚਦਾ ਵੀ ਕਈ ਵਾਰੀ ਇਹ ਦਿਮਾਗ 'ਚ ਆ ਜਾਂਦੀ ਗੱਲ ਜਿਵੇਂ ਤੁਸੀਂ ਪੁੱਛਿਆ, ਕਿਉਂਕਿ ਉਹ ਬੱਚੇ ਇਸ ਤਰ੍ਹਾਂ ਸੀ ਜਿਵੇਂ ਕੋਈ ਵੀ ਖੇਡ ਖੇਡ ਲਈ ਹੈ ਨਾ, ਉਹਨਾਂ ਨੇ ਕੋਈ ਗੇਂਦ ਗੇਂਦ ਨਾਲ ਖੇਲ ਰਹੇ ਆ, ਕੋਈ ਕੋਈ ਵੀ ਛੋਟੀ ਛੋਟੀਆਂ ਚੀਜ਼ਾਂ ਨੇ, ਉਹਨਾਂ ਨੇ ਆਪ ਲਿਆ ਕੇ ਮੈਨੂੰ ਦੇਣੀ ਹੈ, ਆਪ ਲਿਆ ਕੇ ਦੇਣੀ ਜਾਂ ਕਿਤੇ ਦੂਰ ਚੱਲ ਜਾਣੀ, ਲੱਭ ਕੇ ਲਿਆਉਣੀ।
ਜੀ। ਜੀ। ਹੂੰ। ਜੀ। ਅੱਛਾ। ਜੀ। ਜੀ।
ਉਹ ਮਤਲਬ ਬੱਚਿਆਂ ਦੇ ਦਿਮਾਗ ਵਿੱਚ ਵੀ ਇਹੋ ਜਿਹਾ ਹੈਗਾ ਸੀ ਕਿ ਉਹ ਬੱਚਿਆਂ ਨੇ ਇਹ ਨਹੀਂ ਇਹ ਵੇਖਣਾ ਵੀ ਇਹਨੂੰ ਪਤਾ ਨਹੀਂ ਲੱਗਦਾ, ਅਸੀਂ ਆਪ ਦੇਖ ਕੇ ਅਤੇ ਉਹ ਨਾਲ ਖੇਲਣਾ।
ਹੂੰ। ਸਾਰੇ ਸਹਿਯੋਗੀ ਸੀ ਤੁਹਾਡੇ, ਕਾਫੀ ਮਦਦਗਾਰ ਸੀਗੇ।
ਹਾਂ ਬਿਲਕੁਲ, ਮੇਰੇ ਨਾਲ ਜਿਹੜੇ ਬੱਚੇ ਖੇਲਦੇ ਸੀ ਇਸ ਤਰ੍ਹਾਂ ਹੀ ਸੀ।
ਠੀਕ ਠੀਕ।
ਅੱਖਾਂ ਦੀ ਰੌਸ਼ਨੀ ਨਾ ਹੋਣ ਦੇ ਬਾਵਜੂਦ ਵੀ ਜਦੋਂ ਅਸੀਂ ਤੁਹਾਡੇ ਤੋਂ Gurbani ਸਰਵਣ ਕਰਦੇ ਹਾਂ, Gurbani ਤੁਹਾਨੂੰ ਕੰਠ ਹੈ, ਹਨਾ, ਔਰ ਇਹ ਬੜੀ ਇੱਕ ਰੱਬੀ ਮਿਹਰ ਆ ਕਿ ਅਸੀਂ ਆਮ ਤੌਰ ਦੇ ਉੱਤੇ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ Gurbani ਪੜ੍ਹਦੇ ਜ਼ਰੂਰ ਹੈ, Gurbani ਗਾਉਂਦੇ ਜ਼ਰੂਰ ਹੈ, ਹਨਾ, ਪਰ ਕੰਠ ਨਹੀਂ ਹੁੰਦੀ ਸਾਰੀ ਸਾਰੀ ਉਮਰ।
ਜੀ।
ਤੁਸੀਂ ਜਿਹੜੀ Gurbani ਕੰਠ ਕਰਨ ਦੀ ਜਿਹੜੀ ਪ੍ਰੇਰਨਾ ਕਿੱਥੋਂ ਲਈ? ਘਰ ਦੇ ਵਿੱਚ Gurbani ਦਾ ਇੰਨਾ ਸੀ ਮਾਹੌਲ ਜਾਂ ਫਿਰ ਕੋਈ ਖਾਸ ਪਰਿਵਾਰਕ ਮੈਂਬਰ ਜਾਂ ਬਾਹਰੋਂ ਕਿਸੇ ਨੇ ਤੁਹਾਨੂੰ ਪ੍ਰੇਰਿਤ ਕੀਤਾ?
Gurbani ਦੇ ਘਰ ਵਿੱਚ ਮਾਹੌਲ ਜ਼ਰੂਰ ਸੀ ਜੀ।
ਜੀ।
ਸਾਡੇ ਮੇਰਾ ਪਿਤਾ ਜਿਹੜੇ ਸੀ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਸਨ ਔਰ ਖੁਦ ਉਹ ਅੱਛੇ ਪਾਠੀ ਸਨ, ਪਰ ਸਾਨੂੰ ਉਹਨਾਂ ਕੋਲੋਂ ਸਿੱਖਣ ਦਾ ਮੌਕਾ ਨਹੀਂ ਮਿਲਿਆ।
ਜੀ।
ਜਿੰਨੀ ਵੀ Gurbani ਯਾਦ ਕੀਤੀ ਹੈ, ਇਹ ਬਾਹਰ ਰਹਿ ਕੇ ਹੀ ਯਾਦ ਹੋਈ।
ਜੀ। ਹੂੰ।
ਅਤੇ ਜਿਹੜੇ ਸਾਡੇ ਉਸਤਾਦ ਸੀ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਉਹਨਾਂ ਨੇ ਇਹ ਹੀ ਮੈਨੂੰ ਕਿਹਾ ਕਰਦੇ ਸਨ ਕਿ ਜੇ ਤੁਸੀਂ ਇੱਕ ਸ਼ਬਦ ਵੀ ਰੋਜ਼ ਯਾਦ ਕਰੋ, ਛੋਟੇ ਤੋਂ ਛੋਟਾ ਜਿੰਨਾ ਵੀ ਹੋ ਸਕੇ, ਅਤੇ ਤੁਹਾਨੂੰ ਮਹੀਨੇ ਵਿੱਚ ਤੀਹ ਸ਼ਬਦ ਹੋ ਜਾਣਗੇ।
ਜੀ। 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 ਠੀਕ।
ਵੱਧ ਜਿੰਨਾ ਮਰਜ਼ੀ ਕਰੋ, ਘੱਟ ਤੋਂ ਘੱਟ ਇੰਨਾ ਤੁਹਾਨੂੰ ਯਾਦ ਕਰਨਾ ਚਾਹੀਦਾ, ਕਿਉਂਕਿ ਜਿਹੜਾ ਸਾਈਟਡ ਬੰਦਾ ਉਹ ਤਾਂ ਆਮ ਤੌਰ 'ਤੇ ਵੇਖ ਵੀ ਲਏਗਾ, ਵੇਖ ਕੇ ਪੜ੍ਹ ਸਕੇਗਾ, ਪਰ ਤੁਹਾਨੂੰ ਤੁਸੀਂ ਉਹੀ ਪੜ੍ਹੋਗੇ ਜੋ ਤੁਹਾਨੂੰ ਯਾਦ ਹੈ।
ਜੀ। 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 ਜੀ।
ਇਸ ਕਰਕੇ ਮੇਰਾ ਆਮ ਤੌਰ 'ਤੇ ਯਤਨ ਇਹ ਹੀ ਹੁੰਦਾ ਕਿ ਬਾਣੀ ਦੀਆਂ ਤੁਕਾਂ ਐਸੇ ਹਿਸਾਬ ਨਾਲ ਯਾਦ ਕੀਤੀਆਂ ਜਾਣ ਤਾਂ ਜੋ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਕੋਈ ਅੱਖਰ ਅੱਗੇ ਪਿੱਛੇ ਨਾ ਹੋਵੇ।
ਜੀ। ਜੀ।
ਪਰ ਕਈ ਵਾਰ ਹੋ ਵੀ ਜਾਂਦਾ, ਐਸੀ ਗੱਲ ਨਹੀਂ ਹੈ।
ਜੀ।
ਪਰ ਫਿਰ ਵੀ ਜਿਹੜਾ ਮੇਰਾ ਆਪਣਾ ਇਹ ਹੁੰਦਾ ਵੀ ਇਹ ਜਿਹੜਾ Gurbani ਜਦੋਂ ਪੜ੍ਹੀ ਜਾਂਦੀ ਹੈ ਨਾ, ਅਤੇ ਇੱਕ ਇੱਕ ਅੱਖਰ ਜਿਹੜਾ ਸਾਹਮਣੇ ਤੁਹਾਡੇ ਸੰਗਤ ਰੂਪ ਵਿੱਚ ਸੁਣ ਰਹੇ ਨੇ, ਉਹਨਾਂ ਦੇ ਸਮਝ ਵਿੱਚ ਪੈਣਾ ਚਾਹੀਦਾ।
ਜੀ। ਜੀ। ਭਾਈ ਸਾਹਿਬ, ਕਿੰਨੀ ਕੁ ਉਮਰ ਸੀ ਜਦੋਂ ਤੋਂ ਤੁਸੀਂ Gurbani ਦੇ ਨਾਲ ਜੁੜੇ ਆ?
ਮੈਂ ਤਕਰੀਬਨ ਚੌਦਾਂ ਪੰਦਰਾਂ ਸਾਲ ਦੀ ਉਮਰ 'ਚ, ਕਿਉਂਕਿ ਮੈਂ ਗਾਉਣ ਦਾ ਮੈਨੂੰ ਸ਼ੌਕ ਸ਼ੁਰੂ ਸ਼ੁਰੂ ਤੋਂ ਹੀ ਹੈ ਜੀ।
ਠੀਕ ਠੀਕ। ਠੀਕ।
ਛੋਟੇ ਹੁੰਦੇ ਹੀ ਜਦੋਂ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਸਧਾਰਨ ਪਿੰਡ ਵਿੱਚ ਜਨਮ ਹੋਇਆ, ਅਤੇ ਜਦੋਂ ਮੈਂ ਸੁਰਤ ਸੰਭਾਲੀ ਹੈ ਉਸ ਵੇਲੇ ਹੀ ਮੈਨੂੰ ਗਾਉਣ ਦਾ ਸ਼ੌਕ, ਮੈਂ ਹਰ ਚੀਜ਼ ਬਖੂਬੀ ਗਾ ਲੈਂਦਾ ਸੀ।
ਜੀ। ਹੂੰ।
ਕੋਈ ਵੀ ਗੀਤ ਚੱਲਦਾ ਹੈ ਜਾਂ ਕੋਈ ਵੀ, ਉਸ ਵੇਲੇ ਇੰਨਾ Kirtan ਵਾਲੇ ਪਾਸੇ ਰੁਝਾਨ ਨਹੀਂ ਸੀ, ਪਰ ਕੋਈ ਵੀ
ਜੀ।
ਰੇਡੀਓ 'ਤੇ ਗੀਤ ਚੱਲੇ ਜਾਂ ਕੋਈ ਸਾਊਂਡ 'ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਸੀ ਡੀ ਚੱਲਦੇ, ਉਸ ਉਸ ਵੇਲੇ ਰਿਕਾਰਡ ਚੱਲਦੇ ਸਨ ਜਿਹੜੇ ਵੱਡੇ, ਅਤੇ ਉਹ ਹਰ ਇੱਕ ਮੈਂ ਗਾ ਲੈਂਦਾ ਸੀ।
ਬਿਲਕੁਲ ਜੀ। ਠੀਕ। ਅੱਛਾ, ਤੁਸੀਂ ਸੁਣਨ ਦਾ ਰੁਝਾਨ ਰੱਖਦੇ ਸੀ, ਰੁਚੀ ਰੱਖਦੇ ਸੀਗੇ, ਪਰ ਸੰਗੀਤ ਦੀ ਸਿੱਖਿਆ ਤੁਸੀਂ ਕਦੋਂ ਲਈ, ਕਦੋਂ ਸ਼ੁਰੂ ਕੀਤੀ?
ਜੀ। ਸਿੱਖਿਆ ਮੈਂ ਤਕਰੀਬਨ ਉੱਨੀ ਸੌ ਤਰਾਸੀ ਤਰਾਸੀ ਦੇ ਵਿੱਚ ਮੈਂ ਸ਼ੁਰੂ ਕੀਤਾ ਜੀ।
ਜੀ।
ਪਠਾਨਕੋਟ ਮੇਰੇ ਬ੍ਰਦਰ ਸੀ, ਵੱਡੇ ਬ੍ਰਦਰ, ਉੱਥੇ ਉਹ ਉਹਨਾਂ ਦਾ ਟਰਾਂਸਪੋਰਟ ਦਾ ਕੰਮ ਸੀ ਅਤੇ ਮੈਂ ਉਹਨਾਂ ਕੋਲ, ਮੈਨੂੰ ਉਹ ਆਪਣੇ ਕੋਲ ਲੈ ਗਏ ਕਿ ਇੱਥੇ ਰਹਿ ਕੇ ਤੂੰ ਇਹਨੂੰ ਸਿਖਵਾਉਣਾ ਹੈ, Kirtan ਸਿਖਾਉਣਾ ਜੀ।
ਜੀ। ਜੀ। ਹੂੰ ਹੂੰ ਜੀ।
ਮੇਨ ਪ੍ਰੇਰਨਾ ਉਹਨਾਂ ਦੀ ਸੀ ਅਤੇ ਉਹ ਮੈਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ, ਰੱਖ ਕੇ ਅਤੇ ਬਕਾਇਦਾ ਉਹ ਇੱਕ ਪੰਡਤ ਜੀ ਹੈਗੇ ਸੀ ਉਸ ਵੇਲੇ ਉੱਥੇ, ਉਹ ਮੈਨੂੰ ਰੋਜ਼ ਘਰ ਸਿਖਾ ਕੇ ਜਾਣਾ ਉਹਨਾਂ ਨੇ, Kirtan ਸਿਖਾਉਣਾ, ਰਾਗ ਵਿੱਦਿਆ, ਉਹਨਾਂ ਨੇ ਕਾਫੀ ਰਾਗਾਂ ਦੀ ਨੌਲੇਜ ਮੈਨੂੰ ਦਿੱਤੀ।
ਠੀਕ। ਹੂੰ। ਜੀ। ਠੀਕ। ਜੀ।
ਪਰ ਪ੍ਰੋਬਲਮ ਇਹ ਆ ਗਈ ਵੀ ਉਹਨਾਂ ਨੂੰ Gurbani ਬਾਰੇ ਕੋਈ ਜ਼ਿਆਦਾ ਇੰਨੀ ਨੌਲੇਜ ਨਹੀਂ ਸੀ ਅਤੇ ਸੰਗੀਤ ਦੇ ਅੱਛੇ ਸੀ ਉਹ ਕਲਾਕਾਰ ਸੀ।
ਜੀ। ਠੀਕ। ਠੀਕ।
ਅਤੇ ਉਹਨਾਂ ਨੇ ਫਿਰ ਮੈਨੂੰ ਸਾਲ ਇੱਕ ਡੇਢ ਦੋ ਸਾਲ ਮੈਂ ਉਹਨਾਂ ਕੋਲੋਂ ਵਿੱਦਿਆ ਪ੍ਰਾਪਤ ਕੀਤੀ।
ਜੀ।
ਅਤੇ ਨਾਲ ਨਾਲ ਇੱਕ ਸਾਡੇ ਉੱਥੇ ਰਿਟਾਇਰ ਸਕੂਲ 'ਚੋਂ ਟੀਚਰ ਸਨ, ਉਹ ਪੰਜਾਬੀ ਪੜ੍ਹਾਇਆ ਕਰਦੇ ਸੀ ਮੈਡਮ ਜੀ, ਅਤੇ ਉਹਨਾਂ ਕੋਲੋਂ ਅਸੀਂ ਜਿਹੜੀ ਬਾਕੀ Gurbani ਯਾਦ ਕਰਨੀ, ਸੁਖਮਨੀ ਸਾਹਿਬ ਯਾਦ ਕੀਤਾ, ਜਪਜੀ ਸਾਹਿਬ, ਆਸਾ ਕੀ ਵਾਰ, ਇਸ ਤਰ੍ਹਾਂ ਕਈ ਬਾਣੀਆਂ ਉਹਨਾਂ ਕੋਲੋਂ ਯਾਦ ਕੀਤੀਆਂ।
ਜੀ। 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 ਠੀਕ।
ਉਹਨਾਂ ਬਕਾਇਦਾ ਸ਼ਾਮ ਨੂੰ ਸਾਨੂੰ ਬਿਠਾ ਲੈਣਾ ਮੈਨੂੰ ਕੋਲ, ਜੇ ਮੈਂ ਕਈ ਵਾਰੀ ਨਹੀਂ ਵੀ ਜਾਣਾ ਤਾਂ ਆਵਾਜ਼ ਮਾਰ ਲੈਣੀ, ਆਵਾਜ਼ ਮਾਰ ਕੇ ਬਿਠਾ ਕੇ ਯਾਦ ਕਰਾਉਣੀ।
ਜੀ। ਜੀ। ਠੀਕ।
ਅਤੇ ਮੈਨੂੰ ਅੱਜ ਵੀ ਯਾਦ ਆ ਵੀ ਕੱਲ੍ਹ ਵੀ ਗੱਲ ਇੱਕ ਚੱਲ ਰਹੀ ਸੀ ਇਸ ਤਰ੍ਹਾਂ ਹੀ, ਅਤੇ ਮੈਂ ਕਿਹਾ ਦੋ ਦੋ ਪੌੜੀਆਂ ਸੁਖਮਨੀ ਸਾਹਿਬ ਦੀਆਂ ਦੋ ਦੋ ਪੌੜੀਆਂ ਯਾਦ ਕਰਨੀਆਂ ਜੀ ਰੋਜ਼, ਅਤੇ ਇੱਕ ਪੌ ਅਸ਼ਟਪਦੀ 'ਚ ਅੱਠ ਪੌੜੀਆਂ ਨੇ, ਅਤੇ ਅੱਠ ਪੌੜੀ ਦੋ ਦੋ ਪੌੜੀਆਂ ਕਰਕੇ ਇਹ ਮੈਂ ਉਸ ਸਮੇਂ ਯਾਦ ਕੀਤੀ।
ਜੀ। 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 ਭਾਈ ਸਾਹਿਬ, ਇੱਕ ਹੋਰ ਚੀਜ਼ ਜਿਹੜੀ ਸਾਨੂੰ ਬਹੁਤ ਪ੍ਰੇਰਿਤ ਕਰਦੀ ਹੈ, ਤੁਸੀਂ ਦਸਤਾਰ ਬਹੁਤ ਸੋਹਣੀ ਸਜਾਉਂਦੇ ਹੋ। ਮੈਂ ਬਹੁਤ ਸਾਲ ਪਹਿਲਾਂ ਵੀ ਜਦੋਂ ਤੁਹਾਡੇ ਦਰਸ਼ਨ ਕੀਤੇ ਸੀ, ਹਨਾ, ਮੈਂ ਸ਼ਾਇਦ ਉਦੋਂ ਵੀ ਤੁਹਾਨੂੰ ਇਹ ਸਵਾਲ ਕੀਤਾ ਸੀ।
ਹਾਂਜੀ
ਤੁਸੀਂ ਆਪਣੀ ਜਿਹੜੀ ਸੈਲਫ ਕੇਅਰ ਆ, ਹਨਾ, ਜਿੱਦਾਂ ਕਹਿੰਦੇ ਹੁੰਦੇ ਆ ਵੀ ਬਹੁਤੀ ਵਾਰ ਸਾਨੂੰ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਪ੍ਰੇਰਿਤ ਕਰਨਾ ਪੈਂਦਾ ਆ ਕਿ ਹਨਾ ਆਪਣਾ ਆਪਣੀ ਦੇਖਭਾਲ ਕਰੋ, ਆਪਣੇ ਆਪ ਨੂੰ ਸਵਾਰ ਕੇ। ਜਦ ਜਿਹੜੇ Sikh ਬੱਚੇ ਆ ਉਹਨਾਂ ਦੇ ਲਈ ਹੋਰ ਵੀ ਜ਼ਿਆਦਾ ਚੈਲੰਜਿੰਗ ਹੁੰਦਾ ਆ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਦੇਖਦੇ ਹਾਂ ਹਨਾ ਵੀ ਦਾੜਾ ਰੱਖਣਾ, ਦਾੜਾ ਪ੍ਰਕਾਸ਼ ਕਰਨਾ ਜਾਂ ਦਸਤਾਰ ਸਜਾਉਣੀ, ਹਨਾ, ਇਹ ਚੈਲੰਜ ਹੁੰਦਾ।
ਜੀ ਜੀ ਹਾਂਜੀ ਹਾਂ ਜੀ ਜੀ
ਪਰ ਕੀ ਤੁਹਾਡੇ ਲਈ ਵੀ ਇਹ ਚੈਲੰਜ ਸੀ?
ਬਿਲਕੁਲ ਸੀ ਜੀ।
ਜੀ।
ਚੈਨਲ ਪਹਿਲਾਂ ਸ਼ੁਰੂ ਸ਼ੁਰੂ 'ਚ ਮੈਂ ਅੱਜ ਵੀ ਮੈਨੂੰ ਯਾਦ ਆ ਜਦੋਂ ਸ਼ੁਰੂ ਕੀਤਾ ਸੀ, ਮੈਂ ਜਦੋਂ Kirtan ਦੀ ਲਾਈਨ ਵਿੱਚ ਆਇਆ ਜੀ, ਉਸ ਵੇਲੇ ਮੈਂ ਦਸਤਾਰ ਨਹੀਂ ਸੀ ਸਜਾਉਂਦਾ।
ਜੀ। ਅੱਛਾ ਜੀ।
ਤੇ ਉੱਦਾਂ ਜਿਵੇਂ ਬੱਚਿਆਂ ਨੂੰ ਆਮ ਰੁਮਾਲ ਵਗੈਰਾ ਬੰਨ੍ਹ ਦਿੰਦੇ ਨੇ ਘਰ ਦੇ ਜਾਂ ਮਾਤਾ ਪਿਤਾ, ਉਹ ਉਹ ਬੰਨ੍ਹ ਦਿਆ ਕਰਦੇ ਸਨ।
ਜੀ। ਜੀ। ਠੀਕ।
ਫਿਰ ਮੈਂ ਜਦੋਂ ਏਟੀ ਫਾਈਵ ਦੇ ਵਿੱਚ ਅੰਮ੍ਰਿਤਪਾਨ ਕੀਤਾ ਤੇ ਉਸ ਤੋਂ ਬਾਅਦ ਫਿਰ ਮੈਂ ਦਸਤਾਰ ਫਿਰ ਮੈਂ ਦਸਤਾਰ ਸਜਾਣੀ ਸ਼ੁਰੂ ਕੀਤੀ ਤੇ ਫਿਰ ਮੈਂ ਉਤਾਰੀ ਨਹੀਂ।
ਜੀ। ਠੀਕ। ਠੀਕ।
ਫਿਰ ਇਹ ਸੋਚ ਲਿਆ ਵੀ ਜਦੋਂ ਗੁਰੂ ਘਰ ਜਾਣਾ, ਗੁਰਦੁਆਰਾ ਸਾਹਿਬ ਜਾਣਾ ਤੇ ਗੁਰੂ ਦੇ ਕੋਲ ਜਾਣਾ, ਉਸ ਵੇਲੇ ਦਸਤਾਰ ਤੋਂ ਬਿਨਾਂ ਨਹੀਂ ਜਾਣਾ।
ਜੀ। ਜੀ। ਮੈਂ ਦਰਸ਼ਕਾਂ ਨੂੰ ਵੀ ਜ਼ਰੂਰ ਦੱਸਣਾ ਚਾਹਾਂਗੀ ਕਿ ਭਾਈ ਸਾਹਿਬ ਦਸਤਾਰ ਆਪਣੀ ਆਪ ਸਜਾਉਂਦੇ ਆ ਔਰ ਮੈਂ ਅੱਖੀਂ ਦੇਖਿਆ ਇਹਨਾਂ ਨੂੰ ਦਸਤਾਰ ਸਜਾਉਂਦਿਆਂ, ਔਰ ਮੈਨੂੰ ਲੱਗਦਾ ਕਿ ਇਹ ਵੀ ਪਰਮਾਤਮਾ ਦੀ ਇੱਕ ਬਹੁਤ ਵੱਡੀ ਵਡਿਆਈ ਹੈ, ਮਿਹਰ ਹੈ, ਹਨਾ। ਅੱਛਾ ਭਾਈ ਸਾਹਿਬ, ਤੁਸੀਂ ਜਥੇ ਵਜੋਂ Kirtan ਜਿਹੜਾ ਕਦੋਂ ਸ਼ੁਰੂ ਕੀਤਾ ਇੱਕ ਜਥੇ ਦੇ ਵਿੱਚ?
ਜਥੇ ਵੇਲੇ Kirtan ਜਿਹੜਾ ਸ਼ੁਰੂ ਕੀਤਾ ਤਾਂ ਆਮ ਤੌਰ 'ਤੇ ਤਾਂ ਮੈਂ ਸ਼ੁਰੂ ਸ਼ੁਰੂ 'ਚ ਤਕਰੀਬਨ ਤਰਿਆਸੀ 'ਚ ਸ਼ੁਰੂ ਕੀਤਾ ਤੇ ਇਹ ਚੁਰਾਸੀ 'ਚ ਮੈਂ ਸ਼ੁਰੂ ਕਰ ਦਿੱਤਾ ਸੀ ਥੋੜ੍ਹਾ ਥੋੜ੍ਹਾ, ਜਿਵੇਂ ਆਮ ਗੁਰਦੁਆਰਾ ਸਾਹਿਬ ਬੱਚੇ ਸ਼ਬਦ ਪੜ੍ਹਦੇ ਨੇ ਤੇ ਪੜ੍ਹਨਾ ਸ਼ੁਰੂ ਕਰ ਦਿੱਤਾ।
ਜੀ। ਠੀਕ।
ਜਥੇ ਵਜੋਂ ਮੈਂ Kirtan ਜਿਹੜਾ ਸ਼ੁਰੂ ਕੀਤਾ ਉਹ ਤਕਰੀਬਨ ਉੱਨੀ ਸੌ ਤੇ ਸਤਾਸੀ ਅਠਾਸੀ ਦੇ ਵਿੱਚ, ਉਸ ਤੋਂ ਬਾਅਦ ਸ਼ੁਰੂ।
ਜੀ। ਠੀਕ ਹੈ। ਤੇ ਸਭ ਤੋਂ ਪਹਿਲਾਂ Kirtan ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕਰਨ, ਸੇਵਾ ਕਰਨ ਦਾ ਜਿਹੜਾ ਮੌਕਾ ਮਿਲਿਆ ਤੁਹਾਨੂੰ?
ਹਾਂ, ਉਹ ਆਪਣਾ ਸਵਾਲ ਵਿੱਚੇ ਰਹਿ ਗਿਆ।
ਜੀ।
ਜਦੋਂ ਮੈਂ ਦੋ ਸਾਲ ਉੱਥੇ ਪਠਾਨਕੋਟ ਸਿੱਖਿਆ ਨਾ ਜੀ, ਉਸ ਤੋਂ ਬਾਅਦ ਗੋਨਿਆਣਾ ਮੰਡੀ ਚਲਾ ਗਿਆ ਮੈਂ ਸੰਤਾਂ ਕੋਲ।
ਜੀ। ਜੀ। ਅੱਛਾ ਜੀ।
ਮੇਰੇ ਜਿਹੜੇ ਬ੍ਰਦਰ ਸੀ ਵੱਡੇ, ਉਹ ਤੇ ਇੱਕ ਦਿੱਲੀ ਤੋਂ ਕੋਈ ਸਿੰਘ ਹੈਗੇ ਸੀ, ਤੇ ਉਹ ਉਹ ਲੈ ਕੇ ਗਏ ਉੱਥੇ, ਨਾਲ ਮੈਨੂੰ ਛੱਡ ਕੇ ਆਏ।
ਜੀ। ਜੀ।
ਤੇ ਉੱਥੇ ਟਿਕਾਣਾ ਭਾਈ ਜਗਤਾ ਜੀ, ਗੋਨਿਆਣਾ ਮੰਡੀ ਬਠਿੰਡਾ, ਬਠਿੰਡੇ ਤੋਂ ਬਾਰਾਂ ਕਿਲੋਮੀਟਰ ਹੈ।
ਜੀ। ਜੀ। ਠੀਕ।
ਤੇ ਉੱਥੇ ਮੈਂ ਤਕਰੀਬਨ ਪੰਜ ਛੇ ਸਾਲ ਜ਼ਿੰਦਗੀ ਦੇ ਬਤੀਤ ਕੀਤੇ।
ਠੀਕ।
ਨਾਲ Kirtan ਦੀ ਸਿਖਲਾਈ ਜਿਹੜੀ ਅਧੂਰੀ ਸੀ ਉਹ ਪੂਰੀ ਕੀਤੀ।
ਜੀ। ਜੀ।
ਕੁਛ ਬਾਣੀ ਉੱਥੇ ਬਹਿ ਕੇ ਯਾਦ ਕੀਤੀ ਜਿਹੜੇ ਸੰਤਾਂ ਕੋਲੋਂ, ਤੇ ਉਹਨਾਂ ਨੇ ਵੀ ਯਾਦ ਕਰਾਣੀ।
ਜੀ।
ਔਰ ਉਸਤਾਦ ਜੀ ਸਾਡੇ ਪ੍ਰੋਫੈਸਰ ਗੁਰਦਿਆਲ ਸਿੰਘ ਜੀ, ਗੁਰਮਤਿ ਕਾਲਜ ਪਟਿਆਲਾ ਤੋਂ ਰਿਟਾਇਰਡ ਸੀ, ਉਹਨਾਂ ਕੋਲ ਰਹਿ ਕੇ ਮੈਂ ਇਹ ਵਿੱਦਿਆ ਪੂਰੀ ਕੀਤੀ।
ਜੀ। ਠੀਕ। ਜੀ।
ਤੇ ਉੱਥੇ ਹੀ ਫਿਰ ਮੈਂ ਜਦੋਂ ਮੈਂ ਜਥਾ ਬਣਾਇਆ ਤੇ ਕੁਛ ਸਮਾਂ ਉੱਥੇ ਸੇਵਾ ਨਿਭਾਈ ਹੈ ਮੈਂ।
ਠੀਕ। ਅੱਛਾ, Darbar Sahib Amritsar ਵਿਖੇ ਅਸੀਂ Kirtan ਕਰਦੇ ਹਾਂ, ਤੁਹਾਨੂੰ ਹੈ ਨਾ ਸੁਣਦੇ ਰਹੇ, ਤੇ ਬਹੁਤ ਸੰਗਤ ਜਿਹੜੀ ਹੈ ਉਹ ਤੁਹਾਡੇ ਨਾਲ Kirtan ਦੇ ਰਾਹੀਂ ਜੁੜੀ।
ਜੀ ਜੀ ਜੀ
ਔਰ ਮੈਂ ਜਦੋਂ ਵੀ ਤੁਹਾਡਾ Kirtan ਸਰਵਣ ਕਰਦੀ ਹਾਂ ਕਿਤੇ ਵੀ, ਹੈ ਨਾ, ਚਾਹੇ ਹੁਣ ਆਸਟ੍ਰੇਲੀਆ ਦੀ ਗੱਲ ਕਰ ਲਈਏ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹਮੇਸ਼ਾ ਤੁਹਾਡੇ ਤੋਂ ਇੱਕ ਜ਼ਰੂਰ ਮੰਗ ਕੀਤੀ ਜਾਂਦੀ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਹਨਾ, ਉਸ ਸ਼ਬਦ ਦੀ।
ਜੀ। ਹਾਂਜੀ ਹਾਂਜੀ,
ਔਰ ਇਹ ਨਹੀਂ ਹੁੰਦਾ ਕਿ ਸ਼ਬਦ ਤਾਂ ਸਾਰੇ Gurbani ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਨਾ, ਗੁਰੂਆਂ ਦੀ ਲਿਖੀ ਹੋਈ ਬਾਣੀ ਹੈ, ਪਰ ਉਸ ਨੂੰ ਗਾਉਣ ਦਾ ਇੱਕ ਅੰਦਾਜ਼ ਹੁੰਦਾ, ਇੱਕ ਹੁੰਦਾ ਕਿ ਤੁਸੀਂ ਆਪਣੀ ਰੂਹ ਦੇ ਨਾਲ, ਪਿਆਰ ਦੇ ਨਾਲ, ਰਸ ਦੇ ਨਾਲ ਉਸ ਨੂੰ ਜਦੋਂ ਗਾਉਂਦੇ ਹੋ, ਹਨਾ, ਤੇ ਸੰਗਤ ਜਿਹੜੀ ਹੈ ਉਹ ਅਸਲ ਦੇ ਵਿੱਚ ਬਾਣੀ ਦੇ ਨਾਲ ਵੀ ਜੁੜਦੀ ਹੈ, ਤੇ ਇੱਕ ਜਿਹੜਾ ਜਿਹੜੀ ਰੂਹਾਨੀਅਤ ਆ, ਹਨਾ, ਇੱਕ ਜਿਹੜਾ ਵਿਰਾਗ ਆ ਉਹ ਵੀ ਪੈਦਾ ਹੁੰਦਾ।
ਸਾਰੇ ਬਿਲਕੁਲ ਸਾਰੇ, ਹਾਂਜੀ ਜੀ ਜੀ ਜੀ, ਵਾਹ, ਹਾਂਜੀ।
ਸੋ ਇਹ ਤੁਹਾਡੇ ਉੱਤੇ ਮਿਹਰ ਹੈ, ਜਦੋਂ ਤੁਸੀਂ ਉਹ ਸ਼ਬਦ ਗਾਉਂਦੇ ਹੋ ਜਾਂ Gurbani ਦੇ ਹੋਰ ਸ਼ਬਦ ਗਾਉਂਦੇ ਹੋ, ਤੁਹਾਨੂੰ ਉਹ ਅਹਿਸਾਸ ਕਿਵੇਂ ਹੁੰਦਾ, ਕਿਵੇਂ ਦਾ ਹੁੰਦਾ ਉਹ?
ਅਹਿਸਾਸ ਬਹੁਤ ਵਧੀਆ ਜੀ। ਜਦੋਂ ਇੱਕ ਫੀਲਿੰਗ ਜਿਹੜੀ ਅੰਦਰ ਪੈਦਾ ਹੁੰਦੀ ਹੈ ਜਦੋਂ Gurbani ਆਪਾਂ ਪੜ੍ਹਦੇ ਹਾਂ ਤਾਂ ਇੱਕ ਅੱਛਾ ਲੱਗਦਾ ਮਨ ਨੂੰ।
ਜੀ ਜੀ
ਉਹ ਕਈ ਵਾਰੀ ਜਿਵੇਂ ਬਿਆਨ ਕਰਨਾ ਮੁਸ਼ਕਲ ਹੋ ਜਾਂਦੀ ਹੈ ਅਤੇ ਉਹ ਇੱਕ ਵੱਖਰਾ ਹੀ ਆਨੰਦ, ਜਿਵੇਂ ਕਹਿੰਦੇ ਵੀ ਉਹ ਆਨੰਦ ਤਾਂ ਇੱਕ ਵੱਖਰਾ ਜੀ।
ਬਿਲਕੁਲ ਜੀ।
ਮੈਂ ਅੱਜ ਵੀ ਗੱਲ ਕਰ ਰਿਹਾ ਸੀ, ਉਹ ਪਹਿਲਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਗੱਲ ਹੋ ਰਹੀ ਸੀ ਬਈ ਜਿਹੜਾ Darbar Sahib ਦੀ ਜਿੰਨੀਆਂ ਵੀ ਹਾਜ਼ਰੀਆਂ, ਜਿਹੜੀ ਮਰਜ਼ੀ ਹਾਜ਼ਰੀ 'ਚ ਆ ਜਾਈਏ, ਉੱਥੇ ਇੱਕ ਵੱਖਰਾ ਹੀ ਆਨੰਦ ਹੈ, ਹੈ ਨਾ।
ਜੀ ਜੀ ਬਿਲਕੁਲ ਜੀ।
ਉੱਥੇ ਇੱਕ ਵੱਖਰੀ ਫੀਲਿੰਗ ਤੁਹਾਨੂੰ ਮਹਿਸੂਸ ਹੋਏਗੀ, ਇੱਕ ਵੱਖਰੀ ਤੁਹਾਨੂੰ ਉੱਥੇ ਦੀ ਜਿਹੜੀ ਆਬੋ ਹਵਾ ਪਤਾ ਲੱਗਦਾ ਭਈ ਇੱਥੇ ਕੋਈ ਸਾਨੂੰ ਸੁਣ ਰਿਹਾ ਹੈ ਨਾ।
ਜੀ ਜੀ ਜੀ।
ਇੱਕ ਇਸ ਤਰ੍ਹਾਂ ਦੀ ਇੱਕ ਮਹਿਸੂਸ ਹੁੰਦਾ।
ਸੋ ਆਨੰਦ ਦੀ ਅਵਸਥਾ। ਜੀ ਜੀ ਤੁਹਾਡੀ ਇਹ ਬਹੁਤ ਵੱਡੀ ਦੇਣ ਹੈ ਸਿੱਖ ਪੰਥ ਨੂੰ, ਸਾਡੇ ਸਿੱਖ ਸਮਾਜ ਨੂੰ, ਸਿੱਖ ਧਰਮ ਨੂੰ, ਹਨਾ, ਕਿ ਤੁਸੀਂ Kirtan ਦੇ ਰਾਹੀਂ ਬਹੁਤ ਰੂਹਾਂ ਨੂੰ ਜੋੜ ਵੀ ਰਹੇ ਹੋ, ਗੁਰੂ ਦੇ ਨਾਲ ਜੋੜ ਰਹੇ ਹੋ। ਭਾਈ ਸਾਹਿਬ ਜੀ ਜੀ
ਉਹ ਬੇਨਤੀ ਇਸ ਤਰ੍ਹਾਂ ਵੀ ਜੇ ਆਪਾਂ ਜਦੋਂ ਧਿਆਨ ਜਿਹੜਾ ਸ਼ਬਦ ਵਿੱਚ ਰਹਿਣਾ ਹੈ, ਧਿਆਨ ਇੱਧਰ ਉੱਧਰ ਨਹੀਂ ਜਾਣਾ, ਕਿਉਂਕਿ ਸ਼ਬਦ ਸਾਨੂੰ ਇਹ ਕੰਠ ਕਰਕੇ ਗਾਣਾ ਹੁੰਦਾ ਸ਼ਬਦ, ਹੈ ਨਾ।
ਜੀ ਜੀ ਜੀ।
ਅਤੇ ਧਿਆਨ ਇਸੇ ਤਰ੍ਹਾਂ ਰਹਿਣਾ ਵੀ ਅੱਗੇ ਪੰਕਤੀ ਕਿਹੜੀ ਆ ਰਹੀ ਹੈ, ਕਿਹੜੀ ਤੁਸੀਂ ਪੜ੍ਹ ਚੁੱਕੇ ਹੋ ਅਤੇ ਅੱਗੇ ਕਿਹੜੀ ਕਿਹੜੀ ਪੰਕਤੀ ਔਰ ਕਿਹੜਾ ਸ਼ਬਦ ਹੋਰ ਸ਼ੁਰੂ ਕਰਨਾ ਤੁਸੀਂ।
ਜੀ ਜੀ, ਜੀ
ਧਿਆਨ ਇਸੇ ਵਿੱਚ ਰਹਿੰਦਾ, ਇਸੇ ਕਰਕੇ ਉਹ ਧਿਆਨ ਫਿਰ ਇੱਧਰ ਉੱਧਰ ਹੋ ਹੀ ਨਹੀਂ ਸਕਦਾ।
ਜੀ। ਜੀ।
ਅਤੇ ਇਸ ਕਰਕੇ ਸਤਿਗੁਰੂ ਆਪੇ ਵਰਤ ਜਾਂਦੇ ਨੇ ਜੀ, ਕੋਈ ਐਸੀ ਬੰਦੇ ਦੇ ਕੀਤਿਆਂ ਕੁਛ ਨਹੀਂ ਹੁੰਦਾ, ਜੋ ਗੁਰੂ ਕਰਦਾ ਹੁੰਦਾ ਤੇ ਉਹੀ ਹੈ
ਜੀ ਬਿਲਕੁਲ। ਅੱਜ ਦੇ ਯੁੱਗ ਦੇ ਵਿੱਚ, ਵੈਸੇ ਤਾਂ ਹਰ ਯੁੱਗ ਦੇ ਵਿੱਚ ਸਾਨੂੰ ਸਿੱਖ ਹੋਣ ਦੇ ਨਾਤੇ ਉਪਦੇਸ਼ ਹੀ ਹੈ ਕਿ ਕਲਯੁੱਗ ਮੈਂ Kirtan ਪ੍ਰਧਾਨਾਂ ਦੀ ਮੈਂ ਗੱਲ ਵੀ ਕੀਤੀ ਹੈ, ਪਰ ਅਜੋਕੇ ਸਮੇਂ ਦੇ ਵਿੱਚ ਦੇਖੀਏ ਤਾਂ ਧਰਮ ਦੇ ਖੇਤਰ ਦੇ ਵਿੱਚ ਵੀ ਬਹੁਤ ਜ਼ਿਆਦਾ ਦੌੜ ਹੈ, ਹਰ ਖੇਤਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਮੁਕਾਬਲਾ ਹੈ, ਹਨਾ?
ਜੀ। ਦੌੜ ਹੈ, ਹਾਂਜੀ ਜੀ
ਤੇ ਇਸ ਖੇਤਰ ਦੇ ਵਿੱਚ ਜਿੱਥੇ ਠਹਿਰਾਓ, ਜਿੱਥੇ ਸਬਰ, ਜਿੱਥੇ ਸੰਤੋਖ, ਜਿੱਥੇ ਸਹਿਣਸ਼ੀਲਤਾ ਹੋਣੀ ਜ਼ਰੂਰੀ ਹੈ, ਉਸ ਖੇਤਰ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਦਾਂ ਲੱਗਦਾ ਕਿ ਖਲਬਲੀ ਮਚੀ ਹੋਈ ਹੈ।
ਜੀ ਹਾਂਜੀ।
ਕੀ ਤੁਸੀਂ ਵੀ ਇਹੋ ਜਿਹਾ ਕੁਝ ਮਹਿਸੂਸ ਕਰਦੇ ਹੋ?
ਮੈਂ ਤਾਂ ਇਸ ਇਹ ਮਹਿਸੂਸ ਇਸ ਤਰ੍ਹਾਂ ਮੇਰੇ ਦਿਮਾਗ ਵਿੱਚ ਕਈ ਵਾਰ ਗੱਲ ਆਉਂਦੀ ਹੈ ਕਿ ਕੋਈ ਜੋ ਮਰਜ਼ੀ ਕਰੀ ਜਾਵੇ, ਤੁਸੀਂ ਆਪਣਾ ਆਪਣਾ ਗੁਰੂ ਨਾਲ ਜੁੜੋ ਔਰ ਗੁਰੂ ਦੀ ਗੱਲ ਕਰੋ ਤੇ ਕੋਈ ਕੁਛ ਨਹੀਂ ਹੁੰਦਾ, ਸਭ ਠੀਕ ਹੈ, ਗੁਰੂ ਸਾਹਿਬ ਕਿਰਪਾ ਕਰਨ, ਹੈ ਨਾ।
ਜੀ। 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 ਜੀ।
ਤੁਸੀਂ ਕੋਈ ਕਿਸ ਤਰ੍ਹਾਂ ਮਰਜ਼ੀ ਕਰੇ, ਪਰ ਤੁਹਾਡਾ ਜਿਹੜਾ ਆ ਨਿਸ਼ਾਨਾ ਉਹ ਠੀਕ ਹੋਣਾ ਚਾਹੀਦਾ।
ਜੀ। ਜੀ। ਜੀ।
ਤੁਸੀਂ ਆਪਣੇ ਧਰਮ ਪ੍ਰਤੀ ਪ੍ਰਤੀ ਵਫਾਦਾਰ ਰਹੋ, ਆਪਣੇ ਧਰਮ ਦੀਆਂ ਜੋ ਸੇਵਾਵਾਂ ਲੱਗੀਆਂ ਨੇ ਉਹ ਨਿਭਾਓ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਹੀ ਨਹੀਂ ਸਕਦੀ।
ਜੀ। ਜੀ। ਹੂੰ। ਜੀ। ਜੀ। ਭਾਈ ਸਾਹਿਬ, ਇੱਕ ਹੋਰ ਜਿਹੜਾ ਸਵਾਲ ਮੈਂ ਜ਼ਰੂਰ ਇੱਥੇ ਪੁੱਛਣਾ ਚਾਹਾਂਗੀ। ਜਦੋਂ ਅਸੀਂ Kirtan ਦੀ ਸਿੱਖਿਆ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਕਥਾ ਜਾਂ ਫਿਰ ਜਦੋਂ ਅਸੀਂ Gurbani ਵਿਚਾਰ, ਹੈ ਨਾ, ਜਾਂ ਜਦੋਂ ਅਸੀਂ ਜਿਹੜੀਆਂ ਸਿੱਖੀ ਦੇ ਵਿੱਚ ਰਹੁ ਰੀਤਾਂ ਆ ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਬਹੁਤ ਵਾਰ ਸਾਡੇ ਆਪਣੇ ਹੀ ਸਿੱਖ ਪਰਿਵਾਰਾਂ ਦੇ ਵਿੱਚ ਇਹ ਮੰਨ ਲਿਆ ਜਾਂਦਾ ਵੀ ਜੇ ਕੋਈ Kirtan ਦੀ ਸਿੱਖਿਆ ਲੈਣਾ ਲੈਣਾ ਚਾਹੁੰਦਾ ਆ, ਹੈ ਨਾ, ਤੇ ਸ਼ਾਇਦ ਉਹਨੇ ਕੀਰਤਨੀਆ ਹੀ ਬਣਨਾ ਆ, ਜਾਂ ਫਿਰ ਕਈ ਵਾਰ ਹੁੰਦਾ ਕਿ ਨੌਜਵਾਨ ਜਿਹੜੇ ਆ ਉਹਨਾਂ ਨੂੰ ਥੋੜ੍ਹਾ ਜਿਹਾ, ਹੈ ਨਾ, ਇਸੇ ਤਰ੍ਹਾਂ ਭਟਕਾ ਦਿੱਤਾ ਜਾਂਦਾ ਹੈ, ਹਨਾ।
ਹੂੰ ਹੂੰ ਜੀ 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 ਜੀ।
ਤੁਹਾਡਾ ਅੱਜ ਦੇ ਨੌਜਵਾਨਾਂ ਦੇ ਲਈ ਕੀ ਸੁਨੇਹਾ ਆ?
ਮੈਂ ਅੱਜ ਦੇ ਨੌਜਵਾਨਾਂ ਨੂੰ ਔਰ ਬੱਚਿਆਂ ਪ੍ਰਤੀ ਮੈਂ ਇਹ ਬੇਨਤੀ ਕਰਾਂਗਾ ਕਿ Kirtan ਸਿੱਖੋ ਜ਼ਰੂਰ।
ਜੀ।
Kirtan ਆਪਾਂ ਕੋਈ ਜ਼ਰੂਰੀ ਨਹੀਂ ਬਈ ਕੋਈ ਕੀਰਤਨੀਏ ਬਣਨਾ, Kirtan ਆਪਣੇ ਰੂਹ ਦੀ ਖੁਰਾਕ ਵੀ ਹੈ।
ਜੀ। ਜੀ।
ਆਪਣਾ ਮਨ ਟਿਕਿਆ ਰਹਿੰਦਾ ਹੈ ਔਰ ਮਨ ਗੁਰੂ ਨਾਲ ਜੁੜਿਆ ਰਹਿੰਦਾ।
ਜੀ।
ਜੇ ਗੁਰੂ ਨਾਲ ਜੁੜਾਂਗੇ ਤਾਂ ਸਾਡਾ ਇਹ ਜੀਵਨ ਸਫਲ ਹੈ।
ਜੀ।
ਕੰਮ ਜਿਹੜਾ ਮਰਜ਼ੀ ਕਰੋ, ਕਾਰ ਜਿਹੜੇ ਮਰਜ਼ੀ ਖੇਤਰ ਵਿੱਚ ਜਾਓ, ਵੱਧ ਤੋਂ ਵੱਧ ਪੜ੍ਹਾਈ ਕਰੋ, ਜੋ ਮਰਜ਼ੀ ਕਰੋ, ਪਰ ਆਪਣੀ ਗੁਰਮਤਿ ਦੀ ਜਿਹੜੀ ਪੜ੍ਹਾਈ ਉਹ ਜ਼ਰੂਰ ਕਰੋ ਤੇ ਗੁਰੂ ਨਾਲ ਜ਼ਰੂਰ ਜੁੜੋ।
ਹੂੰ। ਜੀ। ਜੀ। ਠੀਕ।
ਭਾਵੇਂ ਦੋ ਸ਼ਬਦ ਗਾਓ, ਪਰ ਗੁਰੂ ਪ੍ਰਤੀ ਆ ਇਹ ਸੇਵਾ ਜ਼ਰੂਰ ਨਿਭਾਓ ਤੇ ਨਾਲੇ ਤੁਹਾਡਾ ਮਨ ਜਿਹੜਾ ਹੈ ਉਹ ਹਮੇਸ਼ਾ ਸ਼ਾਂਤ ਰਹੇਗਾ।
ਜੀ। ਜੀ। ਤੇ ਆਪਣੀ ਜ਼ਿੰਦਗੀ ਦਾ, ਆਪਣੇ ਜੀਵਨ ਦਾ ਕੋਈ ਇਹੋ ਜਿਹਾ ਕਿੱਸਾ ਜੋ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ, ਕੋਈ ਯਾਦ, ਕੋਈ ਅਭੁੱਲ ਯਾਦ ਹੋਵੇ?
ਹਾਂਜੀ, ਮੈਂ ਹਾਂ ਤੁਹਾਨੂੰ ਦੱਸਾਂ, ਜਦੋਂ ਸਿੱਖਣ ਵਾਸਤੇ ਜਾਣਾ ਨਾ ਕਲਾਸ ਵਿੱਚ, ਅਤੇ ਮੇਰੇ ਤੋਂ ਅੱਗੇ ਕਈ ਵਿਦਿਆਰਥੀ ਹੁੰਦੇ ਸੀ, ਕਈਆਂ ਨੂੰ ਹੁੰਦਾ ਵੀ ਅਸੀਂ ਸਿੱਖ ਕੇ ਬਾਹਰ ਜਾਈਏ, ਨਿਕਲ ਜਾਈਏ।
ਜੀ। ਜੀ। ਜੀ।
ਅਤੇ ਮੇਰੇ ਉਸ ਜਿਹੜੇ ਉਸਤਾਦ ਜੀ ਸੀ, ਉਹ ਮੇਰੇ ਨਾਲ ਬੜਾ ਵੈਸੇ ਪਿਆਰ ਕਰਦੇ ਸੀ।
ਜੀ।
ਉਹਨਾਂ ਨੇ ਮੈਨੂੰ ਕਹਿਣਾ, ਤੂੰ ਪਿੱਛੇ ਜਾ ਕੇ ਬਹਿ ਜਾ, ਮਤਲਬ ਸਾਰਿਆਂ ਤੋਂ ਪਿੱਛੇ ਬਿਠਾ ਦੇਣਾ।
ਅੱਛਾ ਜੀ। ਹੂੰ।
ਕਹਿੰਦੇ ਜਦੋਂ ਇਹ ਚਲੇ ਜਾਣਗੇ ਨਾ ਸਾਰੇ ਸਿੱਖ ਕੇ, ਫਿਰ ਤੇਰੀ ਵਾਰੀ ਆਉਣੀ ਹੈ, ਤੂੰ ਆਪਣਾ ਪਿੱਛੇ ਬਹਿ, ਸਾਰਿਆਂ ਨੂੰ ਸੁਣ।
ਅੱਛਾ ਜੀ। ਹੂੰ।
ਅਤੇ ਉਹ ਮੇਰਾ ਇੱਕ ਅਸੂਲ ਹੀ ਬਣ ਗਿਆ, ਜਦੋਂ ਮੈਂ ਜਾਣਾ ਸਭ ਤੋਂ ਜਾਣਾ ਸਭ ਤੋਂ ਪਹਿਲਾਂ ਅਤੇ ਜਾ ਕੇ ਪਿੱਛੇ ਬੈਠ ਜਾਣਾ, ਪਿੱਛੋਂ ਫਿਰ ਉਹਨਾਂ ਆਵਾਜ਼ ਮਾਰ ਕੇ ਮੈਨੂੰ ਕਹਿਣਾ ਅਤੇ ਆ ਕੇ ਵੀ ਕੱਲ੍ਹ ਵਾਲਾ ਸੁਣਾਓ।
ਅੱਛਾ ਜੀ। ਜੀ।
ਅਤੇ ਇਸ ਤਰ੍ਹਾਂ ਇਸ ਤਰ੍ਹਾਂ ਉਹ ਮੈਂ ਤਾਂ ਹੀ ਤੁਹਾਨੂੰ ਸ਼ੇਅਰ ਕੀਤਾ ਵੀ ਕਈ ਉਤਰਾਅ ਚੜ੍ਹਾਅ ਆਉਂਦੇ ਨੇ, ਅਤੇ ਉਹ ਸਤਿਗੁਰ ਨੇ ਇੰਨੀ ਕੁ ਕਿਰਪਾ ਕੀਤੀ ਬਈ ਜੇ ਉਹਨਾਂ ਨੂੰ ਮੈਂ ਫਿਰ ਸੁਣਾਉਣਾ, ਅਤੇ ਕਿਉਂਕਿ ਪਹਿਲਾਂ ਸੁਣਿਆ ਹੁੰਦਾ ਸੀ ਸਾਰਾ, ਹੋਰ ਕਈ ਬੱਚੇ ਸੁਣਾ ਕੇ ਜਾਂਦੇ ਸੀ, ਅਤੇ ਜੇ ਕੋਈ ਮੇਰੇ ਵਿੱਚ ਕੱਚੀ ਕੋਈ ਰਹਿ ਜਾਂਦੀ ਸੀ ਗੱਲਬਾਤ, ਤਾਂ ਉਹ ਵੀ ਮੈਂ ਪੂਰੀ ਕਰ ਲੈਂਦੀ ਸੀ।
ਬਿਲਕੁਲ। ਜੀ। ਬਿਲਕੁਲ। ਜੀ। Waheguru.
ਸੋਚਿਆ ਵੀ ਜਦੋਂ ਅਸੀਂ ਇਸ ਕਾਬਲ ਬਣਾਂਗੇ ਅਤੇ ਇਹ ਅਕੈਡਮੀ ਬਣਾਉਣੀ ਹੈ ਬੱਚਿਆਂ ਨੂੰ ਸਿਖਾਉਣ ਵਾਸਤੇ, ਅਤੇ ਹੁਣ ਅਸੀਂ ਨੇਤਰਹੀਣ ਬੱਚਿਆਂ ਵਾਸਤੇ ਅਤੇ ਉਹ ਅਕੈਡਮੀ ਪਟਿਆਲਾ ਵਿਖੇ ਇਸ ਵੇਲੇ ਚੱਲ ਰਹੀ ਹੈ ਜੀ, ਅਤੇ ਜਿਸ ਵਿੱਚ ਬੇਸਹਾਰਾ ਬੱਚੇ ਵੀ ਨੇ, ਕਈ ਨੇਤਰਹੀਣ ਬੱਚੇ ਨੇ ਜਾਂ ਅੰਗਹੀਣ ਬੱਚੇ ਲੈਂਦੇ ਹਾਂ ਅਸੀਂ, ਗੁੰਗੇ ਔਰ ਬਹਿਰੇ ਨਹੀਂ ਲੈਂਦੇ ਕਿਉਂਕਿ ਉਹ ਉੱਥੇ ਪ੍ਰਬੰਧ ਨਹੀਂ ਹੈ, ਅਤੇ ਬਾਕੀ ਬੱਚੇ ਅਸੀਂ ਉੱਥੇ ਲੈ ਕੇ ਉਹਨਾਂ ਨੂੰ ਸਿਖਾਉਣ ਦਾ ਪ੍ਰਬੰਧ ਪੂਰਾ ਰੱਖਿਆ ਹੋਇਆ ਜੀ।
ਜੀ। ਜੀ। ਜੀ। ਠੀਕ। ਜੀ। ਠੀਕ। ਜੀ।
ਅਤੇ ਅਸੀਂ ਕਿੱਥੋਂ ਕਰਨਾ ਹੈ, ਸੰਗਤਾਂ ਦੇ ਸਹਿਯੋਗ ਨਾਲ, ਜਿਵੇਂ ਜਿਵੇਂ ਸੰਗਤਾਂ ਵੱਲੋਂ ਸੇਵਾਵਾਂ ਆਉਂਦੀਆਂ ਨੇ ਇਹਨਾਂ ਬੱਚਿਆਂ 'ਤੇ ਖਰਚ ਕੀਤੀਆਂ ਜਾਂਦੀਆਂ ਨੇ।
ਜੀ। ਜੀ। ਜੀ।
ਇਸ ਵੇਲੇ ਸੌ ਦੇ ਕਰੀਬ ਉੱਥੇ ਬੱਚੇ ਹੈਗੇ।
ਜੀ।
ਅਤੇ
ਸੋ Kirtan ਦੀ ਸਿਖਲਾਈ ਦੇ ਨਾਲ ਨਾਲ ਉਹਨਾਂ ਨੂੰ ਤੁਸੀਂ ਗੁਰਬਾਣੀ ਜੀ।
Gurbani ਦੀ ਸੰਥਿਆ, ਤੰਤੀ ਸਾਜ਼ਾਂ ਦੀ ਵਿੱਦਿਆ ਅਤੇ ਸਕੂਲ ਦੀ ਪੜ੍ਹਾਈ ਵੀ ਹੈ, ਜਿਹੜੇ ਬੱਚੇ ਕਰ ਸਕਦੇ ਨੇ ਉਹਨਾਂ ਨੂੰ ਬਾਰ੍ਹਵੀਂ ਤੱਕ, ਪਲੱਸ ਟੂ ਤੱਕ ਸਕੂਲ ਦੀ ਪੜ੍ਹਾਈ ਕਰਵਾਈ ਜਾਂਦੀ।
ਜੀ। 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 ਭਾਈ ਸਾਹਿਬ, ਦਿਲ ਤਾਂ ਕਰਦਾ ਕਿ ਤੁਹਾਡੇ ਨਾਲ ਇਸੇ ਤਰ੍ਹਾਂ ਗੱਲਾਂ ਬਾਤਾਂ ਦੇ ਜ਼ਰੀਏ ਹੋਰ ਵੀ ਬਹੁਤ ਸਾਰੀਆਂ ਪ੍ਰੇਰਨਾਵਾਂ ਜਿਹੜੀਆਂ ਉਹ ਹਾਸਲ ਕਰੀਏ, ਪਰ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ।
ਹਾਂਜੀ,
ਜਾਣ ਤੋਂ ਪਹਿਲਾਂ ਸਾਡੀ ਸੰਗਤ ਦੇ ਲਈ, ਸਾਡੇ ਸੁਣਨ ਵਾਲਿਆਂ, ਦੇਖਣ ਵਾਲਿਆਂ ਦੇ ਲਈ ਤੁਸੀਂ ਕੋਈ ਸੁਨੇਹਾ ਦੇ ਕੇ ਜਾਣਾ ਚਾਹੋ ਜ਼ਰੂਰ ਦਿਓ।
ਇਹੋ ਹੀ ਸੁਨੇਹਾ ਜੀ ਮੇਰਾ, ਬਸ Gurbani ਨਾਲ ਜੁੜੇ ਰਹੋ ਅਤੇ ਆਪ ਵੀ ਜੁੜੋ, ਬੱਚਿਆਂ ਨੂੰ ਵੀ ਜੋੜੋ, ਅਤੇ ਗੁਰੂ ਸਾਹਿਬ ਦਾ ਇਹੀ ਹੁਕਮ ਹੈ ਜੀ, ਅਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਅਤੇ ਵੱਧ ਤੋਂ ਵੱਧ ਘਰਾਂ ਵਿੱਚ Gurbani ਦੇ ਪਾਠ ਕਰੋ ਅਤੇ ਬੱਚਿਆਂ ਨੂੰ Kirtan ਨਾਲ ਜ਼ਰੂਰ ਜ਼ਰੂਰ ਜੋੜੋ।
ਜੀ। ਜੀ।
ਇਹ ਮੇਰੀ ਬੇਨਤੀ ਹੈ, ਕਿਉਂਕਿ ਇਹ ਕੋਈ ਜ਼ਰੂਰੀ ਨਹੀਂ ਆਪਾਂ ਪ੍ਰੋਫੈਸ਼ਨਲ ਕੀਰਤਨੀਏ ਬਣਨਾ, ਆਪਣੀ ਮਨ ਦੀ ਸ਼ਾਂਤੀ ਵਾਸਤੇ Kirtan ਦੇ ਨਾਲ ਜੋ ਜ਼ਰੂਰ ਜੁੜੋ।
ਜੀ। ਜੀ।
ਅਤੇ ਵੱਧ ਤੋਂ ਵੱਧ ਮੈਂ ਇਹ ਬੇਨਤੀ ਕਰਾਂਗਾ ਕਿ ਆਪਣਾ ਜੀਵਨ ਗੁਰੂ ਦੇ ਸਮਰਪਿਤ ਹੋ ਕੇ ਗੁਰੂ ਦੇ ਆਸ਼ੇ ਅਨੁਸਾਰ ਜੀਣ ਦਾ ਯਤਨ ਕਰੀਏ।
ਜੀ।
ਸੋ ਬਹੁਤ ਬਹੁਤ ਧੰਨਵਾਦ।
ਆਪ ਸਾਰਿਆਂ ਦਾ ਜੀ, ਸਾਰੀ ਤੁਹਾਡੀ ਟੀਮ ਦਾ, ਹਰਮਨ ਰੇਡੀਓ ਵਾਲਿਆਂ ਦਾ, ਤੁਹਾਡਾ ਭੈਣ ਜੀ, ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ ਜੀ।
ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ Waheguru ਜੀ ਕੀ ਫਤਿਹ। ਆਪ ਜੀ ਦਾ ਵੀ ਕੀਮਤੀ ਸਮਾਂ ਦੇਣ ਦੇ ਲਈ ਬਹੁਤ-ਬਹੁਤ ਧੰਨਵਾਦ। ਤੇ ਦੋਸਤੋ, ਅੱਜ ਦਾ ਇਹ ਪੋਡਕਾਸਟ ਹੁਣ ਅਸੀਂ ਇੱਥੇ ਹੀ ਰੋਕਦੇ ਹਾਂ। ਫੇਰ ਕਿਸੇ ਪੋਡਕਾਸਟ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ। ਦਿਓ ਇਜਾਜ਼ਤ, ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।